ਆ ਜਾਓ। ਇਹ ਮੇਰਾ ਪੋਤਾ ਨੂੰ ਤੁਰਨ ਲੱਗ ਪਿਆ ਜੀ ਹੁਣ। ਜੇ ਤੁਹਾਨੂੰ ਵੀ ਖੁਸ਼ੀ ਹੋਈ ਤੇ ਵਧਾਈਆਂ ਦਿਓ ਜੀ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ ਹੁਣ ਮੇਰਾ ਪੋਤਾ ਬਹੁਤ ਤੇਜ਼ ਤੇਜ਼ ਤੁਰਨ ਲੱਗ ਪਿਆ ਜੀ। ਲਗਭਗ ਇਹ 13-14 ਮਹੀਨੇ ਦਾ ਹੋ ਜਾਂਦਾ। ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ, ਆਓ ਜੀ, ਆਓ ਜੀ, ਆਓ ਜੀ, ਸ਼ਾਬਾਸ਼। ਆ ਜਾਓ, ਆ ਜਾਓ, ਆ ਜਾਓ, ਮੇਰਾ ਪੁੱਤ ਆ ਜਾਵੇ। ਆ ਜਾ, ਆ ਜਾ। ਆਓ ਜੀ, ਗੁਰਬਾਜ ਸਿੰਘ, ਆ ਜਾਓ। ਆਓ ਜੀ, ਆਓ ਜੀ, ਆਓ ਜੀ, ਆਓ ਜੀ। ਮੇਰਾ ਗੁਰਬਾਜ ਪੁੱਤ ਆ ਗਿਆ, ਮੇਰਾ ਗੁਰਬਾਜ ਪੁੱਤ ਆ ਗਿਆ, ਸ਼ਾਬਾਸ਼। ਆ ਜਾਓ। ਲੰਘਿਆ, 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 ਲੰਘਿਆ। ਇਹ ਮੇਰਾ ਗੁਰਬਾਜ ਪੁੱਤ ਆ ਗਿਆ ਜੀ। ਆ ਜਾਓ, ਸ਼ਾਬਾਸ਼। ਆ ਜਾਓ, ਆ ਜਾਓ, ਉੱਠ ਕੇ ਆਓ। ਗੁਰਬਾਜ ਸਿੰਘ ਸਿੱਧੂ, ਆ ਜਾਵੇ, ਆ ਜਾਵੇ, ਸ਼ਾਬਾਸ਼, ਸ਼ਾਬਾਸ਼। ਆ ਮੈਨੂੰ ਫੁੱਲ ਦਿਓ ਜੀ, ਚੱਕੋ ਫੁੱਲ ਦਿਓ, ਆ ਫੁੱਲ ਦਿਓ। ਸ਼ਾਬਾਸ਼, ਚੱਕੋ ਜੀ, ਸ਼ਾਬਾਸ਼। ਲਓ ਮੈਨੂੰ ਫੜਾਓ, ਹੱਥ ਤੇ ਰੱਖੋ। ਇਹ ਆ ਗਿਆ ਵੀ ਮੁੰਡਾ ਸਿਆਣਾ ਹੋ ਗਿਆ ਜੀ। ਜੇ ਤੁਹਾਨੂੰ ਵੀ ਖੁਸ਼ੀ ਹੈ, ਦਿਓ ਵਧਾਈਆਂ ਜੀ।